ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਆਪਾਂ ਦੱਸਦੇ ਤੁਹਾਨੂੰ ਸੂਟਾਂ ਦੀ ਕਟਾਈ, ਸਿਲਾਈ, ਪਲਾਜੋ ਦੀ ਕਟਾਈ, ਵਰਕ ਵਾਲੀ ਪਲਾਜੋ ਦੀ ਕਟਾਈ ਜਾਂ ਸਲਵਾਰ ਦੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਆਪਾਂ ਸੂਟ ਤਿਆਰ ਕੀਤੇ ਹੋਏ ਨੇ, ਡਰੈਸਾਂ, ਉਹਦੇ ਬਾਰੇ। ਜਿਵੇਂ ਆਪਾਂ ਪਲੇਨ ਸੂਟ ਲੈ ਕੇ ਤੇ ਤਿਆਰ ਕਰਕੇ ਉੱਪਰ ਨੈੱਟ ਦੀਆਂ ਜੈਕਟ ਵਗੈਰਾ ਅਲੱਗ ਬਣਾ ਲੈਂਦੇ ਹਾਂ ਲੌਂਗ, ਤੇ ਜਦੋਂ ਆਪਾਂ ਨੂੰ ਲੋੜ ਹੋਵੇ ਉਦੋਂ ਪਾ ਸਕਦੇ ਹਾਂ ਆਪਾਂ, ਜਦੋਂ ਜੀ ਕਰੇ ਆਪਾਂ ਲਾਹ ਵੀ ਸਕਦੇ ਹਾਂ, ਲਾਹ ਕੇ ਰੱਖ ਸਕਦੇ ਹਾਂ। ਇਸ ਤਰ੍ਹਾਂ ਹੁਣ ਤੁਹਾਨੂੰ ਡਰੈਸ ਅਸੀਂ ਵਿਖਾਵਾਂਗੇ, ਕਿਹੜੀ ਡਰੈਸ ਅਸੀਂ ਤਿਆਰ ਕੀਤੀ। ਇਸ ਤਰੀਕੇ ਆਪਣਾ ਸੂਟ ਸੀਗਾ ਪਲੇਨ। ਇਹ ਦੋ ਡਰੈਸਾਂ ਤਿਆਰ ਕਰੀਆਂ ਨੇ ਆਪਾਂ। ਆਪਾਂ ਨੂੰ ਇਕੱਠਾ ਉਹਨਾਂ ਨੇ 10 ਮੀਟਰ ਕੱਪੜਾ ਦੇ ਦਿੱਤਾ ਸੀਗਾ। ਦੋਨਾਂ ਪਾਸੇ ਆਪਾਂ ਲਟਕਣ ਵਾਲੀ ਲੈਸ ਲਗਾਤੀ ਹੈ। ਪਾਕਿਸਤਾਨੀ ਅੱਗੋਂ ਬਾਜੂ ਬਣਾ ਲਈਆਂ ਨੇ। ਗਲਾ ਆਪਾਂ ਜਿਹੜਾ ਵਾ ਰੌਂਡ ਪਾ ਕੇ ਗੋਲ ਤੇ ਉੱਪਰ ਜੈਕਟ ਬਣਾ ਲਈ ਆਪਾਂ ਇਸ ਤਰੀਕੇ ਚਾਕ ਵਾਲੀ। ਅੱਗੇ ਚਾਕ ਇੱਥੋਂ ਹਿੱਪ ਤੋਂ 1 ਇੰਚ ਵੱਧ ਰੱਖੀ ਹੁੰਦੀ ਆ ਆਹ ਸੀਨ ਜਿਹੜੀ ਹੈ। ਉੱਪਰ ਆਪਾਂ ਮੋਤੀ ਲਗਾਤੇ ਆ ਬਟਨਾਂ ਦੀ ਜਗ੍ਹਾ, ਜਿਵੇਂ ਆਪਣੇ ਵਰਕ ਹੋਇਆ ਸੀ ਸਿੱਪੀਆਂ ਦਾ ਨਾਲ ਸੇਮ ਕਲਰ ਦਾ ਵੀ ਸ਼ੇਪ ਦੀ। ਇਹ ਜੈਕਟ ਆਪਣੀ ਅਲੱਗ ਬਣਾਈ ਹੋਈ ਹੈ, ਜਿਸ ਨੂੰ ਆਪਾਂ ਉਤਾਰ ਕੇ ਰੱਖਣਾ, ਉਤਾਰ ਕੇ ਵੀ ਰੱਖ ਸਕਦੇ ਹਾਂ, ਅਟੈਚ ਨਹੀਂ ਕੀਤੀ ਹੈਗੀ। ਸਿੰਪਲ ਸੂਟ ਦਾ ਉੱਪਰ ਪਲੇਨ ਸੂਟ ਉੱਤੇ ਫੈਂਸੀ ਜੈਕਟ ਬਣਾ ਕੇ ਆਪਾਂ ਡਰੈਸ ਤਿਆਰ ਕਰ ਸਕਦੇ ਹਾਂ। ਹੁਣ ਇਸ ਤੋਂ ਬਾਅਦ ਦੱਸਾਂਗੇ ਆਪਾਂ ਤੁਹਾਨੂੰ ਇਹ ਬਣਾਈ ਹੈ ਆਪਾਂ ਉਹ ਡਰੈਸ ਦੇ ਨਾਲ ਸਲਵਾਰ, ਪਠਾਨੀ ਸਲਵਾਰ ਵੀ ਜਿਵੇਂ ਕਹਿ ਦਿੰਦੇ ਹਾਂ ਆਪਾਂ। ਨੀਚੇ ਆਪਾਂ ਲੈਸ ਲਾਤੀ ਮੋਤੀਆਂ ਵਾਲੀ, ਵਲ ਪਾ ਕੇ ਇਸ ਤਰ੍ਹਾਂ ਉੱਪਰ ਲਾਸਟਿਕ ਪਾਤੀ ਆਪਾਂ। ਦੋਨੇ ਮੂਰੀਆਂ ਤੇ ਇਸ ਤਰ੍ਹਾਂ ਲੈਸ ਲਾ ਕੇ ਫੈਂਸੀ ਡਰੈਸ ਤਿਆਰ ਕੀਤੀ ਹੈ। ਹੁਣ ਆਪਾਂ ਦੂਸਰੀ ਡਰੈਸ ਦਿਖਾਵਾਂਗੇ ਤੁਹਾਨੂੰ। ਇਹ ਆਪਾਂ ਦੋ ਡਰੈਸਾਂ ਬਣਾਈਆਂ ਸੀ, ਦੂਸਰੀ ਡਰੈਸ ਇਹ ਵਾ। ਇਹਦੇ ਵੀ ਆਪਾਂ ਸੇਮ ਬਾਜੂ ਤੇ ਲੈਸ ਲਾ ਤੇ ਲਟਕਣ ਵਾਲੀ ਦੋਨਾਂ ਬਾਜੂਆਂ ਤੇ।
ਇਹ ਦੋਨਾਂ ਦਰਾਣੀ ਜਠਾਣੀ ਦੇ ਸੂਟ ਨੇ ਇੱਕੋ ਜਿਹਾ ਸੇਮ। ਆਹ ਹੈਗਾ ਪਲਾਜੋ, ਇੱਕ ਡਰੈਸ ਨਾਲ ਆਪਣੇ ਪਲਾਜੋ ਬਣਾਇਆ, ਪੈਂਟ ਪਲਾਜੋ। ਕਲਰ ਇੱਕ ਤੇ ਡਿਜ਼ਾਈਨ ਥੋੜਾ ਅਲੱਗ ਕਰਤਾ। ਉਹਦੇ ਹੈਗੇ ਸਲਵਾਰ ਪਠਾਣੀ ਤੇ ਇਹ ਹੈਗਾ ਪੈਂਟ ਪਲਾਜੋ। ਕਮੀਜ਼ ਬਿਲਕੁਲ ਸਾਫ਼ ਆ, ਨੈਕ ਵਗੈਰਾ ਸਾਫ਼ ਆ। ਬਾਜੂ ਤੇ ਇਹੀ ਬਾਜੂ ਆਪਾਂ ਪਾਕਿਸਤਾਨੀ ਬਣਾਈਆਂ ਦੋਨਾਂ ਦੀਆਂ। ਇਸ ਤਰ੍ਹਾਂ ਹੁਣ ਤੁਹਾਨੂੰ ਦਿਖਾਲਦੇ ਹਾਂ। ਇਸ ਤਰ੍ਹਾਂ ਇਹ ਆਪਣੀ ਜੈਕਟ ਜਿਹੜੀ ਹੈ, ਡਰੈਸ, ਲੌਂਗ ਜੈਕਟ ਵੀ ਕਹਿ ਦਿੰਦੇ ਆ, ਚਾਕਾਂ ਵਾਲੀ ਆਪਾਂ ਡਰੈਸ ਵੀ ਕਹਿ ਲੈਂਦੇ ਆ। ਇਹਦੇ ਸੇਮ ਮੋਤੀਆਂ ਵਾਲੀ ਆਪਾਂ ਲੈਸ ਲਗਾਈਏ, ਕੱਟ ਲਾਇਆ। ਕੱਟ ਜਿਹੜਾ ਆਪਣਾ ਆਪਾਂ ਧਿਆਨ ਰੱਖਣਾ, ਜਿੰਨੇ ਆਪਣੀ ਕਮੀਜ਼ ਦੀ ਹਿੱਪ ਆ ਉਸ ਤੋਂ 1 ਇੰਚ ਜਾਂ 2 ਇੰਚ ਵੱਧ ਹੀ ਰੱਖਣਾ ਵੀ। ਇਹਦੇ ਵੀ ਉੱਦਾਂ ਹੀ ਆਪਾਂ ਬਟਨ ਲਾਏ ਹੋਏ ਨੇ। ਵੀ ਸ਼ੇਪ ਦਾ ਨੈਕ ਇੱਕੋ ਜਿਹਾ, ਸਲੀਵ ਕੱਟ। ਇਸ ਤਰ੍ਹਾਂ ਜੇ ਆਪਾਂ ਪਲੇਨ ਸੂਟ ਹੋਣ, ਕੋਈ ਵੀ ਆਪਾਂ ਡਰੈਸ ਤਿਆਰ ਕਰਨੀ ਹੋਵੇ, ਸਿੰਪਲ ਨੂੰ ਫੈਂਸੀ ਤਿਆਰ ਕਰ ਸਕਦੇ ਹਾਂ। ਜਦੋਂ ਆਪਣਾ ਮਨ ਕਰੇ ਆਪਾਂ ਜੈਕਟ ਪਾ ਲਈਏ, ਜਦੋਂ ਜੀ ਕਰੇ ਆਪਾਂ ਲਾਹ ਕੇ ਸਾਈਡ ਤੇ ਰੱਖ ਦਈਏ। ਇਸ ਤਰ੍ਹਾਂ ਤੁਸੀਂ ਵੀ ਵੀਡੀਓ ਦੇਖ ਕੇ, ਆਪਾਂ ਪਹਿਲਾਂ ਤੁਹਾਨੂੰ ਕਟਾਈ ਦੀ ਵਿੱਚ ਦੱਸੀ ਹੋਈ ਵੀਡੀਓ ਵੀ ਆਪਾਂ ਜਿਹੜੀਆਂ ਡਰੈਸਾਂ ਨੇ ਕਿਸ ਤਰੀਕੇ ਕਟਾਈ ਕਰੀਏ, ਕਿਸ ਤਰ੍ਹਾਂ ਡਰਾਪ ਕੀਤਾ ਵਾ। ਇਸ ਤਰ੍ਹਾਂ ਜੇ ਤੁਸੀਂ ਵੀ ਬਣਾਉਣੀਆਂ ਹੋਣ ਤਾਂ ਵੀਡੀਓ ਵੇਖ ਕੇ ਬਣਾ ਸਕਦੇ ਹੋ ਤੇ ਅੱਗੇ ਨਾਲ ਸ਼ੇਅਰ ਕਰਨਾ ਜੀ। ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਜੀ। ਓਕੇ ਜੀ, ਬਾਏ।